ਕੀ ਕਾਰਵਾਈ ਹੈ, ਕਿਸ ਚੀਜ਼ ਦਾ ਖੁਲਾਸਾ ਕਰਨ ਤੁਸੀਂ ਜਾ ਰਹੇ ਹੋ?
ਅ, ਮਿਤੀ ਛੱਬੀ ਗਿਆਰਾਂ ਨੂੰ ਇੱਕ ਬੱਚਾ ਗੋਲੂ ਹੈ, ਉਹਦੀ ਭੁਲੱਥ ਏਰੀਏ ਵਿੱਚੋਂ ਡੈੱਡ ਬੋਡੀ ਮਿਲੀ ਸੀਗੀ। ਕੋਈ ਨੌ ਕੁ ਸਾਲ ਦਾ ਬੱਚਾ ਹੈ। ਉਹ ਡੈੱਡ ਬੋਡੀ ਮਿਲਣ ਤੋਂ ਬਾਅਦ ਇਮੀਡੀਏਟਲੀ ਉਹਦੇ ਫਾਦਰ ਵਿਨੋਦ ਦੇ ਬਿਆਨ ਦੇ ਆਧਾਰ 'ਤੇ ਕੇਸ ਰਜਿਸਟਰ ਕੀਤਾ, ਜੋ ਬਣਦੀਆਂ ਧਾਰਾਵਾਂ ਸੀਗੀਆਂ ਇੱਕ ਸੌ ਤਿੰਨ, ਦੋ ਸੌ ਅਠੱਤੀ ਬੀ ਐਨ ਐਸ। ਉਸ ਤੋਂ ਬਾਅਦ ਐਸ ਐਸ ਪੀ ਸਾਹਿਬ ਵੱਲੋਂ ਜੋ ਮੌਕਾ ਦੇਖਿਆ ਗਿਆ, ਦਿਸ਼ਾ ਨਿਰਦੇਸ਼ ਦਿੱਤੇ ਗਏ, ਉਹਦੇ ਆਧਾਰ 'ਤੇ ਜੋ ਟੀਮਾਂ ਗਠਿਤ ਕੀਤੀਆਂ ਗਈਆਂ, ਉਹਦੇ ਵਿੱਚ ਡੀ ਐਸ ਪੀ ਭੁਲੱਥ ਕਰਨੈਲ ਸਿੰਘ ਜੀ ਸੀਗੇ ਔਰ ਐਸ ਐਚ ਓ ਭੁਲੱਥ, ਸੀ ਆਈ ਏ ਕਪੂਰਥਲਾ, ਇਹਨਾਂ ਦੀਆਂ ਟੀਮਾਂ ਵੱਖ-ਵੱਖ ਡਾਇਰੈਕਸ਼ਨ ਦੇ ਕੇ ਗਠਿਤ ਕੀਤੀਆਂ ਗਈਆਂ। ਔਰ ਇਹਦੇ ਵਿੱਚ ਜੋ ਹਿਊਮਨ ਅਤੇ ਟੈਕਨੀਕਲ ਐਵੀਡੈਂਸ ਸੀਗੀ, ਉਹਦੇ ਆਧਾਰ 'ਤੇ ਇੱਕ ਲੜਕਾ ਸਾਹਿਬ ਹੈ, ਉਹ ਇਹਦੇ ਵਿੱਚ ਆਇਡੈਂਟੀਫਾਈ ਕੀਤਾ ਗਿਆ ਕਿ ਇਹ ਬੰਦਾ ਇਹਦੇ ਮਰਡਰ ਦੇ ਪਿੱਛੇ ਹੋ ਸਕਦਾ ਹੈਗਾ। ਔਰ ਉਹਦੇ ਆਧਾਰ 'ਤੇ ਤਫਤੀਸ਼ ਜਦੋਂ ਅਸੀਂ ਸ਼ੁਰੂ ਕੀਤੀ ਤਾਂ ਔਰ ਇਸ ਬੰਦਾ ਦੇ ਬਾਰੇ ਸ਼ੋਰ ਹੋਇਆ ਔਰ ਇਹ ਬੰਦਾ ਜਿਹੜਾ ਸੀ ਭੱਜ ਕੇ ਵਾਰਾਣਸੀ ਉੱਤਰ ਪ੍ਰਦੇਸ਼ ਵਿੱਚ ਚਲਾ ਗਿਆ ਸੀਗਾ, ਜਿਸ ਤੋਂ ਬਾਅਦ ਅਸੀਂ ਟੀਮਾਂ ਬਣਾ ਕੇ ਵਾਰਾਣਸੀ, ਉੱਤਰ ਪ੍ਰਦੇਸ਼, ਆਜ਼ਮਗੜ੍ਹ ਜਿਹੜੀਆਂ ਉਹ ਭੇਜੀਆਂ। ਔਰ ਇਹ ਸੋਲਾਂ ਤਰੀਕ ਨੂੰ ਇਹ ਬੰਦਾ ਸਾਨੂੰ ਆਜ਼ਮਗੜ੍ਹ ਤੋਂ ਆਪਣੇ ਜਿਹੜਾ ਇਹਦਾ ਸਹੁਰਾ ਘਰ ਹੈਗਾ ਫੂਲ ਫੂਲਪੁਰ, ਉੱਥੋਂ ਮਿਲਿਆ। ਉੱਥੋਂ ਅਸੀਂ ਇਹਦੀ ਅਰੈਸਟ ਕੀਤੀ ਹੈਗੀ ਆ ਫੂਲਪੁਰ ਯੂਪੀ ਤੋਂ ਔਰ ਇਹਨੂੰ ਅਸੀਂ ਲਿਆ ਕੇ ਇੱਥੇ ਕੋਰਟ 'ਚ ਪੇਸ਼ ਕੀਤਾ, ਇਹਦਾ ਰਿਮਾਂਡ ਲਿਆ ਹੈਗਾ। ਜਿਹੜੀ ਨੈਕਸਟ ਤਫਤੀਸ਼ ਆ, ਉਹ ਅਸੀਂ ਇਹਦੀ ਕਰ ਰਹੇ ਹਾਂ। ਜੋ ਵਜ੍ਹਾ ਰਸਮ ਹੁਣ ਤੱਕ ਸਾਨੂੰ ਤਫਤੀਸ਼ ਵਿੱਚ ਇਹਦੀ ਪਤਾ ਲੱਗਾ ਹੈ, ਉਹ ਇਹ ਪਤਾ ਲੱਗਾ ਹੈ ਕਿ ਇਹ ਬੱਚਾ ਜਿਹੜਾ ਸੀਗਾ ਅੱਠ ਨੌ ਸਾਲ ਦਾ, ਇਹ ਘਰੋਂ ਦੁਕਾਨ 'ਤੇ ਕੁਛ ਸਮਾਨ ਲੈਣ ਗਿਆ ਸੀਗਾ। ਇਹ ਜਿਹੜਾ ਸਾਹਿਬ ਹੈਗਾ, ਇਹਨੂੰ ਵਰਗਲਾ ਕੇ ਨਾਲ ਲੈ ਗਿਆ ਕੁਛ ਦੇ ਕੇ ਔਰ ਇਹਦੇ ਨਾਲ ਉਹਨੇ ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ। ਔਰ ਇਹਨੂੰ ਜਦੋਂ ਇਹ ਆਪਣੇ ਮਕਸਦ ਵਿੱਚ ਕਾਮਯਾਬ ਨਹੀਂ ਹੋਇਆ ਤਾਂ ਇਹਨੂੰ ਪਤਾ ਲੱਗਾ ਕਿ ਮੈਨੂੰ ਇਹ ਘਰ ਜਾ ਕੇ ਐਕਸਪੋਜ਼ ਕਰੇਗਾ, ਦੱਸੇਗਾ, ਅਤੇ ਇਹਦਾ ਗਲਾ ਘੁੱਟ ਕੇ ਇਹਨੇ ਮਾਰ ਦਿੱਤਾ ਸੀਗਾ ਉਹਨੂੰ। ਇਹਦੀ ਬੱਚੇ ਦੀ ਅੱਠ ਨੌ ਸਾਲ ਦੀ ਉਮਰ ਹੈਗਾ, ਗੋਲੂ ਇਹਦਾ ਨਾਮ ਸੀਗਾ। ਉਹ ਇਹਦਾ ਅਸੀਂ ਅਰੈਸਟ ਕੀਤਾ ਹੈਗਾ, ਇਹਦਾ ਰਿਮਾਂਡ ਸਾਡੇ ਕੋਲ ਚੱਲ ਰਿਹਾ, ਇਹਦੀ ਹੋਰ ਅਸੀਂ ਤਫਤੀਸ਼ ਕਰ ਰਹੇ ਹਾਂ।
ਇਸ ਤੋਂ ਬਾਅਦ ਜੋ ਤਫਤੀਸ਼ ਵਿੱਚ ਆਇਆ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਇੱਕ
Thank you so much.
sir P- Sir, ਪੀੜਿਤ ਪਰਿਵਾਰ ਦੀ ਇਸ ਮੁੰਡੇ ਨਾਲ ਕੋਈ ਅਹ, ਰਿਸ਼ਤੇਦਾਰੀ ਹੈ ਜਾਂ ਕੀ?
ਇਹ ਅ, ਪਰਿਵਾਰ, ਦੋਨੇ ਪਰਿਵਾਰ ਜਿਹੜੇ ਹੈਗੇ ਯੂਪੀ ਦੇ ਰਹਿਣ ਵਾਲੇ ਹੈਗੇ ਆ। ਇਹ ਇਕੱਠੇ ਆ ਕੇ ਉੱਥੋਂ ਰਹਿੰਦੇ ਸੀਗੇ, ਇੱਥੇ ਇਕੱਠੇ ਝੁੱਗੀਆਂ ਦੇ ਵਿੱਚ ਰਹਿੰਦੇ ਸੀਗੇ ਔਰ ਖੇਤਾਂ ਵਿੱਚ ਕੰਮ ਵਗੈਰਾ ਕਰਦੇ ਸੀਗੇ।
ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ?
ਇਹਦੇ ਤੋਂ ਉੱਥੋਂ ਪਿੰਡ ਤੋਂ ਜਦੋਂ ਸਾਡੀ ਟੀਮ ਗਈ ਹੈ ਤਾਂ ਉੱਥੋਂ ਪਤਾ ਲੱਗਿਆ ਕਿ ਇਹ ਨੋਟੋਰੀਅਸ ਟਾਈਪ ਦਾ ਹੀ ਸੀਗਾ, ਪਰ ਇਹਦਾ ਸਾਮ ਕੇਸ ਅਜੇ ਤੱਕ ਸਾਡੇ ਸਾਹਮਣੇ ਨਹੀਂ ਆਇਆ ਕੋਈ।
ਹੂੰ
ਫਿਰ ਵੀ ਅਸੀਂ ਜਿਹੜਾ ਲੋਕਲ ਉੱਥੇ ਦਾ ਪੁਲਿਸ ਸਟੇਸ਼ਨ ਆ, ਉਹਦੇ ਨਾਲ ਪਤਾ ਕਰ ਰਹੇ ਹਾਂ ਵੀ ਇਹਦੇ ਖਿਲਾਫ ਕੋਈ ਪਰਚਾ ਰਜਿਸਟਰ ਹੈ ਕਿ ਨਹੀਂ।
ਹੂੰ।
ਸਰ, ਇਹਨੂੰ ਇੱਕ ਮਹੀਨਾ ਲੱਗ ਗਿਆ ਇਹਨੂੰ, ਇਹ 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 ਭੱਜਦਾ ਰਿਹਾ ਇੱਦਾਂ, ਪੁਲਿਸ ਟੀਮ ਲਗਾਤਾਰ ਛਾਪਾਮਾਰੀ ਕਰਦੀ ਰਹੀ।
ਹਾਂਜੀ, ਕਿਉਂਕਿ ਇਹ ਵਾਰਾਣਸੀ ਸੀਗਾ ਨਾ, ਵਾਰਾਣਸੀ, ਆਜ਼ਮਗੜ੍ਹ, ਫੂਲਪੁਰ, ਉੱਧਰਲੇ ਪਾਸੇ ਅਮ, ਜਿੰਨੇ ਇਹਨਾਂ ਦੇ ਰਿਸ਼ਤੇਦਾਰੀਆਂ ਸੀਗੀਆਂ, ਉਹਨਾਂ ਦੇ ਵਿੱਚ ਇਹਦੀ ਅਸੀਂ ਭਾਲ ਕਰਦੇ ਰਹੇ ਔਰ ਲਾਸਟ ਵਿੱਚ ਜਿਹੜੀ ਐਸ ਐਚ ਓ ਭੁਲੱਥ ਅਤੇ ਡੀ ਐਸ ਪੀ ਭੁਲੱਥ, ਜਿਹੜੀ ਇਹਨਾਂ ਦੀ ਟੀਮ ਨੂੰ ਕਾਮਯਾਬੀ ਮਿਲੀ, ਫੂਲਪੁਰ ਤੋਂ ਉਹਨੂੰ ਅਰੈਸਟ ਕੀਤਾ ਸੀ ਇਹਦੇ ਸਹੁਰੇ ਘਰ ਤੋਂ।
ਜੀ। ਹੂੰ ਅੱਛਾ ਠੀਕ ਹੈ। ਜੀ। ਇੱਥੇ ਕੀ ਯਾਨੀ ਕਿ ਇਹ- ਇਹਦੀ ਏਜ ਕਿੰਨੀ ਹੈ? ਯਾਨੀ ਕਿ ਮੈਰਿਡ ਹੈ ਬੰਦਾ?
ਇਹ ਬੰਦਾ ਮੈਰਿਡ ਆ।
ਮੈਰਿਡ ਹੈ, ਹੈ ਨਾ?
ਜੀ, ਇੱਕ ਬੱਚਾ ਹੈ।
ਇੱਕ ਬੱਚਾ।
ਜੀ, thank you.
ਕਾਰਨ
ਹੋਰ ਇਸ ਤੋਂ ਇਲਾਵਾ ਕਿਸੇ ਹੋਰ ਦੀ ਇਨਵੋਲਵਮੈਂਟ ਤਾਂ ਨਹੀਂ ਕੁਝ?
ਨਹੀਂ, ਹੁਣ ਨਹੀਂ। Thank you so much.
ਕਾਰਨ ਕਾਰਨ ਕੋਈ ਹੋਰ ਵੀ ਨਿਕਲਿਆ ਜੀ ਬੱਚੇ ਨੂੰ ਇਹਦੇ ਮਾਰਨ ਦਾ? ਸਿਰਫ ਜੀ ਮੰਨ ਲਓ ਬੱਚੇ ਨਾਲ ਕੋਈ ਗਲਤ ਹਰਕਤ ਸੀ ਜਾਂ ਕੋਈ ਹੋਰ ਕੋਈ ਕਾਰਨ ਵੀ?
ਮੈਂ ਤੁਹਾਨੂੰ ਕਲੀਅਰ ਕਰ ਦਿੱਤਾ ਸਾਰਾ। ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਹੜਾ ਕਿ ਉਹਨੇ ਲੜਕੇ ਨੇ ਮਨਾ ਕੀਤਾ। ਇਹਨੂੰ ਇਹ ਹੋ ਗਿਆ ਵੀ ਮੇਰਾ ਐਕਸਪੋਜ਼ ਜਾ ਕੇ ਕਰੇਗਾ, ਦੱਸੇਗਾ, ਤੇ ਇਸ ਰੰਜਿਸ਼ ਦੇ ਵਿੱਚ ਇਹਦਾ ਗਲਾ ਘੋਟ ਕੇ ਇਹਨੇ ਮਾਰ ਦਿੱਤਾ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.